ਜਦੋਂ ਮੋਰਚੇ ਦੇ 100 ਦਿਨ ਪੂਰੇ ਹੋਣੇ ਨੇ ਔਰ ਉਦੋਂ ਇਹਨਾਂ ਸਾਰੇ ਬਾਰਡਰਾਂ ਤੇ ਜਿੱਥੇ ਮੋਰਚਾ ਲੱਗਾ ਲੱਖਾਂ ਦੇ ਇਕੱਠ ਕਰਾਂਗੇ। ਤੋਂ ਅੱਜ ਤੋਂ ਸਾਰੇ Punjab, ਹਰਿਆਣਾ, ਹਿਮਾਚਲ, ਯੂਪੀ, ਰਾਜਸਥਾਨ ਸਾਰਿਆਂ ਨੂੰ ਸੱਦਾ ਦੇ ਰਹੇ ਕਿਸਾਨਾਂ ਮਜ਼ਦੂਰਾਂ ਨੂੰ, ਤਿਆਰੀਆਂ ਵਿੱਢ ਦਿਓ।
71 ਦਿਨ ਹੋ ਗਏ ਨੇ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠੇ ਨੇ। 8 ਦਿਨ ਲੰਘ ਗਏ ਨੇ, ਕਿਸਾਨ ਸ਼ੰਭੂ ਰੇਲਵੇ ਸਟੇਸ਼ਨ ਤੇ ਵੀ ਬੈਠੇ ਨੇ। ਹੁਣ ਕਿਸਾਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਜਿਸ ਦਿਨ ਧਰਨੇ ਨੂੰ 100 ਦਿਨ ਪੂਰੇ ਹੋ ਜਾਣਗੇ, ਉਸ ਦਿਨ ਬਾਰਡਰਾਂ ਤੇ Punjab, ਹਰਿਆਣਾ, ਹਿਮਾਚਲ, ਉੱਤਰਾਖੰਡ ਅਤੇ ਮੱਧ ਪ੍ਰਦੇਸ਼ ਤੋਂ ਲੱਖਾਂ ਹੀ ਕਿਸਾਨ ਆਉਣਗੇ ਅਤੇ 1 ਮਈ ਨੂੰ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਮਜ਼ਦੂਰ ਦਿਹਾੜਾ ਵੀ ਮਨਾਇਆ ਜਾਏਗਾ।
ਸ਼ੰਭੂ ਰੇਲ ਟਰੈਕ ਤੇ ਜਿੱਥੇ ਹਰਿਆਣੇ ਦੇ ਕਿਸਾਨਾਂ ਦੀ ਰਿਹਾਈ ਵਾਸਤੇ ਆਪਣਾ ਮੋਰਚਾ ਚੱਲ ਰਿਹਾ ਵਾ ਔਰ ਇਹਦੋਂ 1 ਕਿਲੋਮੀਟਰ ਪਾਸੇ ਜਿਹੜਾ ਮੇਨ ਹਾਈਵੇ ਦਿੱਲੀ ਨੂੰ ਜੋੜਦਾ ਹੈਗਾ, ਉਹਦੇ ਤੇ ਸਾਡਾ ਪੱਕਾ ਮੋਰਚਾ ਦੇਸ਼ ਦੀਆਂ ਨੈਸ਼ਨਲ ਮੰਗਾਂ ਵਾਸਤੇ ਜਿਹੜਾ ਉਹ 71ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ। ਔਰ ਜਿਹੜਾ ਅਸੀਂ ਦੋਵਾਂ ਫੋਰਮਾਂ ਵੱਲੋਂ ਐਲਾਨ ਕੀਤਾ ਵਾ ਵੀ ਜਦੋਂ ਮੋਰਚੇ ਦੇ 100 ਦਿਨ ਪੂਰੇ ਹੋਣੇ ਨੇ ਔਰ ਉਦੋਂ ਇਹਨਾਂ ਸਾਰੇ ਬਾਰਡਰਾਂ ਤੇ ਜਿੱਥੇ ਮੋਰਚਾ ਲੱਗਾ, ਖਨੌਰੀ ਆ, ਸ਼ੰਭੂ ਆ, ਡੱਬਵਾਲੀ ਆ ਜਾਂ ਹੋਰ ਥਾਵਾਂ ਤੇ ਆ, ਉੱਥੇ ਲੱਖਾਂ ਦੇ ਇਕੱਠ ਕਰਾਂਗੇ। ਤੋਂ ਅੱਜ ਤੋਂ ਸਾਰੇ Punjab, ਹਰਿਆਣਾ, ਹਿਮਾਚਲ, ਯੂਪੀ, ਰਾਜਸਥਾਨ ਸਾਰਿਆਂ ਨੂੰ ਸੱਦਾ ਦੇ ਰਹੇ ਕਿਸਾਨਾਂ ਮਜ਼ਦੂਰਾਂ ਨੂੰ, ਤਿਆਰੀਆਂ ਵਿੱਢ ਦਿਓ ਔਰ ਮੋਦੀ ਸਰਕਾਰ ਦੀਆਂ ਇਹ ਜੜ੍ਹਾਂ ਪੁੱਟਣ ਵਾਲਾ ਵੱਡਾ ਇਕੱਠ ਕਰਕੇ ਵਿਖਾਲਾਂਗੇ। ਜਿਨ੍ਹਾਂ ਨੂੰ ਕੋਈ ਸ਼ੰਕਾ ਹੋਊਗੀ ਅੰਦੋਲਨ ਤੇ, ਉਦਣ ਆ ਕੇ ਦੇਖ ਲਿਓ ਤੇ 1 ਮਈ ਨੂੰ ਮਜ਼ਦੂਰ ਦਿਹਾੜਾ ਇਹਨਾਂ ਬਾਰਡਰਾਂ ਤੇ ਮਨਾਇਆ ਜਾਊਗਾ।
17 ਅਪ੍ਰੈਲ ਤੋਂ ਲਗਾਤਾਰ ਸ਼ੰਭੂ ਰੇਲਵੇ ਲਾਈਨ ਤੇ ਕਿਸਾਨਾਂ ਦੇ ਵੱਲੋਂ ਹਰਿਆਣਾ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਦੀ ਰਿਹਾਈ ਲਈ ਧਰਨਾ ਦਿੱਤਾ ਜਾ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਦੋਂ ਤੱਕ ਰੇਲਵੇ ਲਾਈਨਸ ਤੇ ਬੈਠੇ ਰਹਿਣਗੇ ਜਦੋਂ ਤੱਕ ਹਰਿਆਣਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨਵਦੀਪ ਜਲਬੇੜਾ, ਅਨੀਸ਼ ਖਟਕੜ, ਗੁਰਕੀਰਤ ਸਿੰਘ ਦੀ ਰਿਹਾਈ ਨਹੀਂ ਕੀਤੀ ਜਾਂਦੀ।